ਸਤਿ ਸ਼੍ਰੀ ਅਕਾਲ ਜਸਲੀਨ ਵੀਰੇ, welcome, ਕਿਵੇਂ ਹੋ? ਠੀਕ ਹੋ? ਪਹਿਲਾਂ ਦੋ ਲਾਈਕ ਆਏ ਸੀ, ਫਿਰ ਇੱਕ ਲਾਈਕ ਕਿੱਥੇ ਗਿਆ? ਕੌਣ ਵਾਪਸ ਲੈ ਗਿਆ? ਪਹਿਲਾਂ ਕਰਕੇ ਫਿਰ ਲਾਈਕ ਨੂੰ ਵਾਪਸ ਲੈ ਲਿਆ। ਕੀ ਹਾਲ ਆ ਦੀਦੀ ਜੀ? ਮੈਂ ਠੀਕ ਹਾਂ ਵੀਰੇ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਵਧੀਆ ਦੀਦੀ ਜੀ, ਕਿਰਪਾ ਮਾਲਕ ਦੀ। ਅੱਛਾ, ਲਾਈਕ ਡਨ ਆ ਦੀਦੀ ਜੀ, thank you. ਨਹੀਂ ਨਹੀਂ, ਪਹਿਲਾਂ ਦੋ ਲਾਈਕ ਆਏ ਸੀ, ਇੱਕ ਤਾਂ ਤੁਸੀਂ ਕੀਤਾ ਹੋਊਗਾ ਨਾ, ਇੱਕ ਕਿਸੇ ਹੋਰ ਨੇ ਵੀ ਕੀਤਾ ਹੋਏਗਾ, ਫਿਰ ਉਹਨਾਂ ਨੇ ਅਨਲਾਈਕ ਕਰਤਾ। ਵਾਹਿਗੁਰੂ ਵਾਹਿਗੁਰੂ। ਹੁਣ ਆ ਗਿਆ ਦੁਬਾਰਾ ਇੱਕ ਹੋਰ ਲਾਈਕ। कौन है? अच्छा जीके, welcome GK, कैसे हो? अच्छा, पहले आपने लाइक करके अनलाइक कर दिया था, वाह जीके। और कैसे हो ਜੀਕੇ? ਹੋਰ ਸੁਣਾਓ, ਕੀ ਕਰਨ ਦੇ ਹੋ ਦੀਦੀ ਜੀ? ਹੁਣ ਤਾਂ ਲਾਈਵ ਹੀ ਕਰਦੀ ਹਾਂ ਜਸਲੀਨ ਵੀਰੇ। ਤੀਸਰਾ ਲਾਈਕ ਵੀ ਆ ਗਿਆ। No face no live, no face no live. ਹਾਂ ਹਾਂ, ਫੇਸ ਤਾਂ ਨਹੀਂ ਹੈਗਾ। नहीं नहीं, मैं तो किसी को नहीं भूली हूँ जीके। Thank you Jasleen ਵੀਰੇ ਹਾਜ਼ਰ ਰਹਿਣ ਲਈ। Good afternoon sister, thank you for like done. ਕਿਵੇਂ ਹੋ ਸਿਸਟਰ, ਠੀਕ ਹੋ ਤੁਸੀਂ? ਅਰਬ ਦੀਦੀ ਜੀ ਸਤਿ ਸ਼੍ਰੀ ਅਕਾਲ, ਜਸਲੀਨ ਵੀਰਾ ਕਹਿੰਦਾ ਲਾਈਕ।
ਗਗਨ ਦੀਦੀ, ਮੇਰੀ ਰੱਖੜੀ ਬੰਨ੍ਹ ਦੋਗੇ? ਜ਼ਰੂਰ ਜ਼ਰੂਰ ਜਸ ਵੀਰੇ। ਜਸ ਵੀਰੇ, ਤੁਸੀਂ ਕਿੱਥੋਂ ਹੋ ਵੈਸੇ? ਸਤਿ ਸ਼੍ਰੀ ਅਕਾਲ ਜੀ। वैसे किसने बोला दोपहर को लाइव आने के लिए? अच्छा, मैंने खुद खुद को खुद नहीं बोला, मैं कि फ्री थी इस टाइम। मैं कल भी, कल नहीं, परसों आई थी शाम को, आप आए ही नहीं जी के तब। मैं कौन सा रोज़ लाइव आती हूँ, कभी कभी तो आती हूँ। वे सोनिया दी डेली लाइव आती है ना, चैनल मोनो के बाद भी आती रहती है। चैनल मोनोटाइज के बाद क्यों लाइव आते हैं, मुझे ये नहीं समझ आया। ਗਗਨ ਦੀਦੀ, ਤੇਰਾ ਚੈਨਲ ਮੋਨੋ ਆ? ਹਾਂ ਜਸ ਵੀਰੇ, ਸਾਈਡ ਤੇ ਦੇਖੋ ਤਾਂ ਇਹ ਡਾਲਰ ਦਾ ਸਾਈਨ ਆਂਦਾ ਹੋਊਗਾ ਨੀਚੇ ਆਪਦੇ ਰਾਈਟ ਸਾਈਡ ਦੇਖੋ। चैनल मोनो के बाद तो मेन काम होता है। अच्छा, वो मेन का सुपर चैट वगैरह वो कोई नहीं करता है जी के, तो फालतू में अपना दिमाग क्यों ख़राब करें हम। ਵਾਹਿਗੁਰੂ ਜੀ, ਵਾਹਿਗੁਰੂ ਜੀ। आती अपना टाइम क्यों ख़राब करें फिर। ਜਸਲੀਨ ਵੀਰੇ, ਮੇਰਾ ਚੈਨਲ ਤਾਂ ਕਾਫੀ ਟਾਈਮ ਦਾ ਮੋਨੂ ਆ। ਸੁਪਰ ਚੈਟ ਕੋਈ ਮੈਨੂੰ ਕੋਈ ਨਹੀਂ ਕਰਦਾ ਸਿਸਟਰ, ਮੈਂ ਕਿਸੇ ਨੂੰ ਐਕਚੁਅਲੀ ਕਹਿੰਦੀ ਵੀ ਨਹੀਂ ਨਾ। ਜਦੋਂ ਵਾਹਿਗੁਰੂ ਨੇ ਚਾਹਿਆ ਆਪਣੇ ਆਪ ਡਾਲਰ ਕੰਪਲੀਟ ਹੋ ਜਾਣਗੇ। ਰਾਈਟ ਗਗਨ ਦੀਦੀ ਜੀ। ਹੂੰ ਕਹਿ ਕੇ ਸੁਪਰ ਚੈਟ ਕਰਵਾਈ ਤਾਂ ਸਿਸਟਰ ਕੀ ਫਾਇਦਾ, ਕੋਈ ਸਵਾਦ ਨਹੀਂ। वही तो आपने पहले भूल कर दी। क्या लिखा जी के? ਭਾਜੀ ਵਧੀਆ ਠੀਕ ਨੇ। ਜਸ ਵੀਰੇ, ਮੇਰਾ ਵੀ ਨਹੀਂ ਕਰਦਾ, ਮੈਂ ਵੀ ਨਹੀਂ ਕਹਿੰਦੀ। ਹਾਂ, ਮੈਂ ਵੀ ਨਹੀਂ ਕਹਿੰਦੀ ਕਿ ਸਿਸਟਰ ਕੋਈ ਫਾਇਦਾ ਨਹੀਂ ਕਹਿਣ ਦਾ। सबको नहीं, मैं नहीं बोलती जी के, तुम्हें पता है ना, मुझे नहीं ऐसे बोल के नहीं, जो करेगा खुद अपनी मर्जी से करे, अदरवाइज़ कोई बात नहीं। बुरे लोग ज़्यादा करते हैं वैसे सुपर चैट बड़े बड़े।
बुरे लोग? कौन से बुरे लोग? ਹਾਂਜੀ ਵਧੀਆ। Okay sister. ਹਾਂ, ਵਾਈ ਟੀ ਚਾਰ ਸੌ ਚੁਤਾਲੀ, ਹੈਲੋ ਗਗਨ ਜੀ, ਹੈਲੋ ਜੀ, welcome है आपका, स्वागत है मेरी लाइव में। और जीके बताओ कुछ, ठीक हो आप? ਤੁਸੀਂ ਸਿਸਟਰ ਠੀਕ ਹੋ? ਲਾਈਵ ਤਾਂ ਚੈਨਲ ਪਹਿਲਾਂ ਲੱਗਦੀ ਹੁੰਦੀ ਸੀ। ਕਿੱਥੇ ਚਲੇ ਗਏ ਸਭ, ਭੱਜ ਗਏ? ਜੀ, ਓਕੇ ਸਿਸਟਰ। ਸਿਸਟਰ, ਸੱਚ ਤੁਹਾਡਾ ਗੂਗਲ ਐਡਸੈਂਸ ਪਿੰਨ ਨਹੀਂ ਆਇਆ? जीके चले गए हो आप? ਦੀ ਹੁਣ ਕਹਿੰਦੇ ਘਰ ਨਹੀਂ ਆਉਂਦਾ। ਜੇ ਤਾਂ ਸਿਸਟਰ ਤੁਸੀਂ ਬਾਏ ਪੋਸਟ ਕੀਤਾ ਹੈ ਨਾ, ਫਿਰ ਘਰ ਨਹੀਂ ਆਉਂਦਾ। ਜੇਕਰ ਤੁਸੀਂ ਔਨਲਾਈਨ ਕੀਤਾ ਹੈ, ਉਹ ਤਾਂ ਨਾਲ ਦੀ ਨਾਲ ਹੀ ਵੈ ਮੈਂ ਵੀ ਨਾ ਔਨਲਾਈਨ ਹੀ ਕੀਤਾ, ਉਹ ਨਾਲ ਦੀ ਨਾਲ ਹੀ ਵੈਰੀਫਾਈ ਹੋ ਜਾਂਦਾ ਦੋ ਤਿੰਨ ਸੈਕਿੰਡ 'ਚ। ਉਹ 'ਚ ਬਸ ਆਪਣੇ ਮਤਲਬ ਫੇਸ 'ਤੇ ਉਹ ਮੰਗਦੇ ਆ ਵੀਡੀਓ, ਛੋਟੀ ਜਿਹੀ ਕਲਿੱਪ। ठीक हूँ मैं तो, अब जा रहा हूँ। ਓਕੇ ਓਕੇ, ਠੀਕ ਹੈ ਜੀ ਕੇ, ਬਾਏ ਬਾਏ। ਜੇ ਆਪਾਂ ਬਾਏ ਪੋਸਟ ਕਰਾਂਗੇ ਤਾਂ ਬਾਏ ਪੋਸਟ ਹਜੇ ਵੀ ਆ ਜਾਂਦਾ ਆ। ਜੇਕਰ ਆਪਾਂ ਔਨਲਾਈਨ ਕਰਦੇ ਹਾਂ ਤਾਂ ਔਨਲਾਈਨ ਫਿਰ ਮਤਲਬ ਨਾਲ ਦੀ ਨਾਲ ਹੀ ਹੋ ਜਾਂਦਾ ਵੈਰੀਫਾਈ। ਹਾਂਜੀ, ਮੈਂ ਉਹੀ ਕੀਤਾ। ਉਹ ਤੁਸੀਂ ਚੈੱਕ ਕਰ ਲਓ ਗੂਗਲ ਐਡਸੈਂਸ 'ਤੇ ਤੁਹਾਡਾ ਵੈਰੀਫਾਈ ਹੋ ਗਿਆ। ਉੱਥੋਂ ਪਤਾ ਚੱਲ ਜਾਏਗਾ। Persona, I think persona through ਕਰਾਉਂਦੇ ਆ, ਪਰਸੋਨਾ ਪਰਸੂਨਾ ਇੱਦਾਂ ਦੇ ਆ ਕੁਛ। ਮੇਰੇ ਤਾਂ ਵੈਸੇ ਹਸਬੈਂਡ ਨੇ ਕੀਤਾ ਸੀ, ਇਹਨਾਂ ਨੂੰ ਪਤਾ ਹੈ। ਹਾਂ, ਬਸ ਫਿਰ ਗਗਨ ਦੀਦੀ ਨੇ ਕੀਤਾ, ਉਹਨਾਂ ਨੇ ਸਹੀ ਕੀਤਾ ਹੋਣਾ।
ਓਕੇ। ਮੇਰੀ ਲਾਈਵ ਸਵੇਰੇ ਅੱਠ ਗਿਆਰਾਂ ਵਜੇ ਤੱਕ। ਠੀਕ ਹੈ ਸਿਸਟਰ, ਕੋਈ ਗੱਲ ਨਹੀਂ, ਮੈਂ ਲਾ ਦਿਆ ਕਰੂੰਗੀ ਫੋਨ। ਪਰ ਤੁਸੀਂ ਦੂਸਰੀ ਲਾਇਆ ਕਰੋ ਨਾ, ਇਹਦਾ ਕੀ ਫਾਇਦਾ, ਤੁਸੀਂ ਇੱਦਾਂ ਦੀ ਹੀ ਲਾਉਂਦੇ ਹੋ, ਤੁਸੀਂ ਹੁੰਦੇ ਵੀ ਮਿਊਟ ਹੋ, ਮੈਂ ਦੇਖਿਆ ਕਾਫੀ ਵਾਰੀ ਲਾਈਕ ਵੀ ਕਰਕੇ ਆਈ ਹਾਂ। ਤੇ ਤੁਹਾਡੇ ਆਹ ਵਾਲੇ ਚੈਨਲ ਦਾ ਸੱਚ ਕੀ ਬਣਿਆ? ਅਪਲਾਈ ਕੀਤਾ ਉਹਦੇ ਲਈ, ਟਾਈਮ ਪੂਰਾ ਹੋਇਆ ਜਾਂ ਨਹੀਂ? ਅੱਛਾ। Welcome Sandeep. ਚੱਲ ਜਲਦੀ ਜਲਦੀ ਲਾਈਕ ਡਨ ਕਰ ਦੇ। ਬਹੁਤ ਬਹੁਤ ਨਮਸਕਾਰ। ਟਾਈਮ ਪੂਰਾ ਨਹੀਂ, ਓਕੇ। ਤੁਸੀਂ ਰੋ ਨਹੀਂ ਨਹੀਂ, ਮੈਂ ਰੋਜ਼ ਨਹੀਂ ਕਰਦੀ, ਮੈਂ ਤਾਂ ਕਦੇ ਕਿਤੇ ਮਹੀਨੇ ਬਾਅਦ। ਮੈਂ ਵੈਸੇ ਪਰਸੋਂ ਲਾਈ ਸੀਗੀ, ਮੈਨੂੰ ਲੱਗਦਾ ਵਨ ਮੰਥ ਬਾਅਦ ਲਾਈ ਸੀ। ਫਿਰ ਹੁਣ ਮੈਂ ਫ੍ਰੀ ਬੈਠੀ ਸੀ, ਮੈਂ ਕਿਹਾ ਚੱਲ ਵੀਹ ਕੁ ਮਿੰਟ ਹੀ ਲਾਉਂਦੀ ਹਾਂ, ਮੈਂ ਜ਼ਿਆਦਾ ਟਾਈਮ ਨਹੀਂ ਲਾਉਂਦੀ। ਨਾ ਮੈਂ ਐਡ ਵਾਲੀ ਲਾਉਂਦੀ ਹਾਂ, ਆਹੀ ਲਾਉਂਦੀ ਹਾਂ ਜੇ ਲਾਵਾਂ ਤਾਂ ਦਸ ਪੰਦਰਾਂ ਮਿੰਟ। ਤੁਸੀਂ ਉਹ ਵਾਲੀ ਲਾਇਆ ਕਰੋ ਨਾ ਸਿਸਟਰ, ਤੁਹਾਡੇ ਫਿਰ ਫਾਇਦਾ ਵੀ ਹੋਏਗਾ ਐਡ ਵਾਲੀ। ਇਹ ਇੱਕ ਸਾਲ ਬਾਅਦ ਕਰਦੀ ਹੈ ਲਾਈਵ। ਨਹੀਂ ਨਹੀਂ, ਇੱਕ ਸਾਲ ਬਾਅਦ ਤਾਂ ਨਹੀਂ, ਮੈਂ ਲਾਈਵ ਲਾ ਲੈਂਦੀ ਹਾਂ, ਹਾਂ ਮਹੀਨੇ ਬਾਅਦ ਤਾਂ ਲਾ ਹੀ ਲੈਂਦੀ ਹਾਂ। ਹੁਣ ਮੈਂ ਸੋਚ ਰਹੀ ਹਾਂ ਇਸ ਟਾਈਮ ਮੈਂ ਵੀਹ ਮਿੰਟ ਡੇਲੀ ਲਾਇਆ ਕਰਾਂ ਲਾਈਵ। ਡੇਢ ਵਜੇ ਲਾਇਆ ਕਰੂੰਗੀ, ਡੇਢ ਤੋਂ ਦੋ ਵਜੇ ਤੱਕ, ਠੀਕ ਹੈ।
ਸੌਣ ਤੋਂ ਨਹੀਂ ਨਹੀਂ ਸੌਂਦੀ ਥੋੜ੍ਹੀ ਨਾ ਮੈਂ। ਹਾਂਜੀ, ਹੁਣ ਐਡ ਵਾਲੀ। ਹਾਂ, ਕੋਈ ਗੱਲ ਨਹੀਂ ਸਿਸਟਰ, ਮੈਂ ਲਾ ਦਿਆ ਕਰੂੰਗੀ ਹੁਣ। ਮੋਰਨਿੰਗ ਅੱਠ ਵਜੇ ਲਾਉਂਦੇ ਹੋ ਨਾ ਤੁਸੀਂ? हम्म, आपका मर्जी है बाबू भैया जी। ਓਕੇ ਓਕੇ, ਠੀਕ ਹੈ ਸਿਸਟਰ। ਆਪਕਾ ਫੋਨ ਆਪਕਾ ਲਾਈਵ। ਹਾਂ, ਇਹ ਗੱਲ ਤਾਂ ਹੈਗੀ ਹੈ ਸੰਦੀਪ। ਨਹੀਂ, ਮੈਂ ਲਾਇਆ ਕਰੂੰਗੀ ਹੁਣ ਡੇਲੀ, ਚਾਹੇ ਥਰਟੀ ਮਿੰਟ ਲਾਵਾਂ, ਡੇਢ ਤੋਂ ਦੋ ਵਜੇ ਤੱਕ। ਕੋਈ ਆਏ ਚਾਹੇ ਨਾ ਆਏ। ਦਿਨ ਨਿੱਕੇ ਹੋ ਗਏ। ਹਾਂ, ਦਿਨ ਤਾਂ ਹੁਣ ਕਾਫੀ ਨਿੱਕੇ ਹੋ ਗਏ ਨਾ। ਮੈਂ ਆਵਾਂਗੀ, ਠੀਕ ਹੈ ਸਿਸਟਰ। ਤੇ ਤੁਹਾਡੇ ਮੈਂ ਲਾਈਵ 'ਚ ਨਾ ਰੋਸਟਿੰਗ ਮਿਸ ਵਾਲੇ ਚੈਨਲ ਤੋਂ ਆਇਆ ਕਰੂੰਗੀ, ਠੀਕ ਹੈ। ਉਹਦਾ ਨਾਮ ਹੈ ਰੋਸਟਿੰਗ ਮਿਸ। ਅੱਜ ਮੈਂ ਹਰਵਿੰਦਰ ਦੀਦੀ ਲਾਈਵ 'ਚ ਵੀ ਸੀ, ਉਹਨਾਂ ਦੇ ਤਾਂ ਮੇਰੇ ਸ਼ਾਇਦ ਦੋਨੋਂ ਫੋਨ ਆਨ ਹੀ ਸੀਗੇ। ਇੱਕ ਤੇ ਫਿਰ ਮੈਂ ਰੂਬਲ ਦਾ ਇੱਕ, ਉਹ ਰੂਬਲ ਦੀ ਵੀਡੀਓ 'ਚ ਇੰਨੀ ਲੰਮੀ ਐਡ, ਘੱਟੋ ਘੱਟ ਇੱਕ ਐਡ ਪੰਜ ਮਿੰਟ ਦੀ ਸੀ ਸਿਸਟਰ, ਮੈਂ ਤੇ ਬੋਰ ਹੀ ਹੋ ਗਈ। ਪਰ ਮੈਂ ਸਕਿੱਪ ਨਹੀਂ ਕੀਤੀ, ਮੈਂ ਕਿਹਾ ਚਲੋ ਉਹਨੂੰ ਕੋਈ ਫਾਇਦਾ ਹੀ ਹੋਏਗਾ। ਉਹਦੇ ਪਹਿਲਾਂ ਦੋ ਐਡ ਆਈਆਂ, ਫਿਰ ਦੋ ਆਈਆਂ, ਉਹਦੇ ਛੇ ਐਡ ਆਈਆਂ। ਤੇਰਾਂ ਮਿੰਟ ਦੀ ਉਹਦੀ ਸੀਗਾ ਵਲੋਗ ਤੇ ਉਹਦੇ ਵਿੱਚ ਉੱਨੀ ਮਿੰਟ ਦਾ ਬਣ ਗਿਆ। ਐਡ ਆ ਕੇ। ਹੋਰ ਕੀ, ਇੱਕ ਤਾਂ ਐਡ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀ ਸੀ। ਗਲ ਪਾਇਆ ਢੋਲ ਵਜਾਉਣਾ ਪੈਣਾ, ਹੋਰ ਕੀ। ਹੁਣ ਤੇ ਫੇਰ ਹੀ ਕੋਈ ਮਜ਼ਾ ਆਏਗਾ ਨਾ, ਕੋਈ ਪੇਮੈਂਟ ਆਏ, ਪਤਾ ਲੱਗੇ ਵੀ ਹਾਂ ਹੁਣ ਆਉਣ ਲੱਗ ਗਈ ਆ। ਫੇਰ ਹੀ ਹੈ ਨਾ।
ਪ੍ਰਭੂ ਤੇਰੀ ਦੁਨੀਆ। ਸਿਸਟਰ, ਤੁਹਾਨੂੰ ਪਤਾ ਹੈ ਬਸ ਅਕਾਊਂਟ ਹੀ ਆਪਾਂ ਜੋੜਨਾ ਹੁੰਦਾ ਹੈ ਨਾ ਉਹਦੇ ਨਾਲ, ਗੂਗਲ ਐਡਸੈਂਸ ਨਾਲ, ਹੋਰ ਤਾਂ ਕੁਛ ਨਹੀਂ ਕਰਨਾ ਹੁੰਦਾ। ਪੈਸਾ, ਮਨੀ, ਹੋਰ ਕੀ। ਫਿਰ ਮੈਨੂੰ ਲੱਗੇਗਾ ਹਾਂ ਮੈਂ ਸਕਸੈਸਫੁਲ ਹੋ ਗਈ ਹਾਂ YouTube 'ਤੇ। ਦੀ ਫਾਇਦਾ ਉਹਨਾਂ ਨੂੰ ਜਿਨ੍ਹਾਂ ਦੇ, ਪਰ ਮੇਰੀ ਗੱਲ ਸੁਣੋ ਸੀਰਤ ਦੀਦੀ, ਪਤਾ ਕੀ ਗੱਲ ਏ, ਜੇ ਮੰਗ ਮੰਗ ਕੇ ਸੁਪਰ ਚੈਟ ਲੈਣੀ ਨਾ, ਉਹਦਾ ਕੋਈ ਸਵਾਦ ਜਿਹਾ ਨਹੀਂ ਹੈਗਾ। ਮੈਂ ਸੱਚ ਦੱਸਾਂ, ਕਿੰਨਾ ਕੁ ਟਾਈਮ ਆਪਾਂ ਕਿਸੇ ਨੂੰ ਕਵਾਂਗੇ ਸਾਨੂੰ ਸੁਪਰ ਚੈਟ ਕਰੋ। ਹਾਂ, ਜੇ ਵਾਚਿੰਗ ਅੱਛੀ ਆਉਂਦੀ ਪਈ ਲਾਈਵ ਤੇ ਤੇ ਕੋਈ ਆਪਣੇ ਆਪ ਸੁਪਰ ਚੈਟ ਕਰਦਾ ਰਿਹਾ ਪਿਆ, ਉਹ ਠੀਕ ਹੈ। ਪਰ ਜੇ ਆਪਾਂ ਕਹਿ ਕਹਿ ਕੇ ਸੁਪਰ ਚੈਟ ਲੈਣੀ ਤਾਂ ਉਹਦਾ ਕੋਈ ਮਜ਼ਾ ਨਹੀਂ। ਹੋ ਸਕਦਾ ਹੂੰ। ਉਹ ਮੈਨੂੰ ਥੋੜ੍ਹਾ ਅਜੀਬ ਲੱਗਦਾ। ਸੱਚੀ ਗੱਲ, ਹਾਂ ਉਹੀ ਤਾਂ ਗੱਲ, ਕਿੰਨਾ ਕੁ ਚਿਰ ਆਪਾਂ ਕਿਸੇ ਨੂੰ ਕਹਾਂਗੇ ਸਾਨੂੰ ਸੁਪਰ ਚੈਟ ਕਰੋ, ਇੱਕ ਪੇਮੈਂਟ ਆ ਜਾਏਗੀ, ਦੋ ਪੇਮੈਂਟ ਆ ਜਾਣਗੀਆਂ। ਹੱਦ ਚੱਲ ਮੰਨ ਲਓ ਸਿਕਸ ਮੰਥ ਹੀ ਪੇਮੈਂਟ ਆ ਜਾਣਗੀਆਂ। ਜੇ ਆਪਣੇ ਵਾਚਿੰਗ ਨਹੀਂ ਹੁੰਦੀ ਵੀ, ਉਹੀ ਸੇਮ ਪਰਸਨ ਆਉਂਦੇ, ਉਹ ਵੀ ਆਪਾਂ ਨੂੰ ਕਿੰਨੀ ਕੁ ਵਾਰੀ ਸੁਪਰ ਚੈਟ ਕਰਨਗੇ ਵਾਰ-ਵਾਰ। ਤੇ ਨਾਲੇ ਉਹ ਪਰਸਨਸ ਨੇ ਆਪਣੇ ਜਿੱਦਾਂ ਚੈਨਲ ਮੋਨੋਟਾਈਜ਼ ਕਰਾਉਣ ਤੱਕ ਹੈਲਪ ਕੀਤੀ, ਠੀਕ ਹੈ, ਫਿਰ ਉਹ ਆਪਾਂ ਨੂੰ ਸੁਪਰ ਚੈਟਸ ਵੀ ਕਰਨ ਤੇ ਫਿਰ ਫਾਇਦਾ ਤੇ ਆਪਾਂ ਨੂੰ ਹੁੰਦਿਆ ਨਾ, ਉਹਨਾਂ ਵਿਚਾਰਿਆਂ ਨੂੰ ਕੀ ਮਿਲਦਾ ਪਿਆ। ਪਹਿਲਾਂ ਟਾਈਮ ਖਰਾਬ ਕਰਦੇ ਆਪਣੀ ਲਾਈਫ 'ਚ ਬੈਠ ਬੈਠ ਕੇ, ਫਿਰ ਆਪਾਂ ਉਹਨਾਂ ਤੋਂ ਸੁਪਰ ਚੈਟ ਮੰਗੀ ਜਾਵਾਂਗੇ। ਫਿਰ ਆਪਾਂ ਨੂੰ ਵੀ ਕਰਨੀ ਪੈਣੀ ਆ। ਹਾਂ, ਇਹ ਤਾਂ ਹੈ, ਫਿਰ ਬੰਦੇ ਨੂੰ ਵੀ ਆਪ ਨੂੰ ਵੀ ਕਰਨੀ ਪੈਂਦੀ ਆ। ਪਰ ਉਹ ਫਾਇਦਾ ਨਹੀਂ ਨਾ, ਇੱਕ ਹੱਥ ਲਓ ਤੇ ਇੱਕ ਹੱਥ ਦੋ, ਉਹ ਕੀ ਸਵਾਦ ਹੋਇਆ। ਮੈਂ ਠੀਕ ਹਾਂ ਜੀ ਪੀ ਸਿੰਘ ਜੀ, welcome ਹੈ ਤੁਹਾਡਾ ਮੇਰੀ ਲਾਈਵ ਦੇ ਵਿੱਚ। ਕਿਸੇ ਤੋਂ ਮੰਗ ਕੇ ਸੁਪਰ ਚੈਟ ਲੈਣੀ ਸਿਸਟਰ, ਮੈਨੂੰ ਨਹੀਂ ਉਹ ਸਵਾਦ ਆਉਂਦਾ। ਜੇ ਕੋਈ ਆਪਣੇ ਆਪ ਕਰੇਗਾ ਤਾਂ ਸਹੀ ਹੈ, ਹਨਾ ਸੰਦੀਪ? ਔਖਾ ਲੱਭਿਆ ਹੈ ਜੂ ਨੂੰ। ਇਹ ਤਾਂ ਹੈ। ਹੂੰ। ਮੈਂ ਸੋਚਦੀ ਸੀ ਸੰਦੀਪ, ਮੈਂ ਇੱਕ ਰੋਸਟਿੰਗ ਚੈਨਲ ਬਣਾਵਾਂ, ਬਣਾਇਆ ਵੀ ਸੀਗਾ।
ਫਿਰ ਮੈਂ ਸੋਚਦੀ ਹਾਂ ਮੈਂ ਉਹ ਚੈਨਲ 'ਤੇ ਲਾਈਵ ਲਾਇਆ ਕਰੂੰਗੀ, ਉਹਨੂੰ ਮੋਨੋਟਾਈਜ਼ ਕਰਾਵਾਂਗੇ, ਫਿਰ ਉੱਤੇ ਪਾਇਆ ਕਰਾਂਗੇ। ਬਟ ਜਿੱਦਾਂ ਵੀਡੀਓਜ਼ ਵਿਦਆਊਟ ਫੇਸ। ਸਹੀ। ਸੀਰਤ ਸਿਸਟਰ, ਤੁਸੀਂ ਵੀ ਵਿਦਆਊਟ ਫੇਸ ਕੁਛ ਵਲੌਗ ਵਗੈਰਾ ਪਾ ਦਿਆ ਕਰੋ, ਓਨਲੀ ਵੋਇਸ। ਪੈਰੀ ਪੋਨਾ ਦੀਦੀ ਜੀ, welcome, ਜਿਉਂਦੇ ਵਸਦੇ ਰਹੋ। ਕੋਈ ਨਹੀਂ ਤੁਸੀਂ ਜੋ ਕੋਈ ਨਹੀਂ, ਤੁਸੀਂ ਜੋ ਗੱਲ ਰੋਸਟਿੰਗ ਕਰਦੀ ਉਹਨਾਂ ਨਾਲ ਸਲਾਹ ਕਰਕੇ ਚੱਕ ਦੋ ਕੰਮ। ਠੀਕ ਹੈ ਸੰਦੀਪ। ਕਿ ਤੁਸੀਂ ਉਹ ਅੰਮ੍ਰਿਤਸਰ ਵਾਲੇ ਦਾ ਚਰਚ ਬੜਾ। ਅੰਮ੍ਰਿਤਸਰ ਵਾਲੀ? ਪਤਾ ਨਹੀਂ ਵੀਰੇ, ਮੈਨੂੰ ਸਮਝ ਨਹੀਂ ਆਈ ਤੁਹਾਡੇ ਮੈਸੇਜ ਦੀ। ਮੇਰਾ ਫੇਵਰੇਟ ਐਕਟਰ। ਚਲ ਦੱਸੋ ਆਪਦੇ ਫੇਵਰੇਟ ਐਕਟਰ ਐਕਟਰੈਸ ਤੇ ਕਿਉਂ ਪਸੰਦ ਕਰਦੇ ਹੋ? ਅੰਮ੍ਰਿਤਸਰ। ਗੋਵਿੰਦਾ, ਅੱਛਾ, ਪਰ ਕਿਉਂ ਕਰਦੇ ਹੋ? ਅੜ ਚਿੱਟੀ ਦੁਆਬੇ ਦੀ। ਸਿਸਟਰ, ਤੁਸੀਂ ਕਿਉਂ ਹੱਸੀ ਜਾਂਦੇ ਹੋ? ਟਾਈਮ। ਕਿਵੇਂ ਹੋ ਦੀਦੀ ਜੀ? ਮੈਂ ਠੀਕ ਹਾਂ, ਵਧੀਆ, ਤੁਸੀਂ ਦੱਸੋ ਕਿਵੇਂ ਹੋ? ਡਾਂਸਰ ਅੱਛਾ ਹੈ। ਕਿਹੜਾ ਡਾਂਸਰ? ਬਸ ਮੈਂ ਦੋ ਵਜੇ ਤੱਕ ਲਾਈਵ ਆ। ਮੈਂ ਡੇਢ ਵਜੇ I think ਲਾਈ ਸੀਗੀ। ਮੈਂ ਡੇਲੀ ਲਾਇਆ ਕਰੂੰਗੀ ਡੇਢ ਵਜੇ, ਡੇਢ ਤੋਂ ਦੋ। ਓਲਡ ਮੂਵੀ ਦੇਖਿਓ ਉਹਦੀ। ਓਕੇ, ਠੀਕ ਹੈ। ਤੁਸੀਂ ਤੁਸੀਂ ਇੰਨੀ ਫਾਰਮੈਲਿਟੀ ਨਾ ਕਰ। ਅੱਛਾ।
ਮੁੰਡੇ ਅੰਮ੍ਰਿਤਸਰ ਵਾਲੇ ਤੇ ਲੁੱਟ ਲਈ ਲਾਹੌਰ ਦੀ ਮੀਟ ਖਾਣੀ ਦੁਕਾਨ ਮੇ। ਹਾਏ ਰੱਬਾ। ਅੱਛਾ, ਇੰਨੀ ਇੱਜ਼ਤ ਹਜ਼ਮ ਨਹੀਂ ਹੁੰਦੀ, ਇਹ ਵੀ ਗੱਲ ਹੈ। ਵੱਡੀ ਦੀਦੀ ਇੱਜ਼ਤ ਦੇਣੀ ਵੀ ਨਹੀਂ ਚਾਹੀਦੀ। ਹਾਂ, ਖਾਂਦੀਆਂ ਹੋਣਗੀਆਂ। ਅੱਛਾ, ਮੈਂ ਦੇਖਿਆ, ਮੈਂ ਆ ਗਈ ਦੋ ਮਿੰਟ 'ਚ, ਠੀਕ ਹੈ।
ਓਕੇ, ਆ ਗਈ ਮੈਂ ਵਾਪਸ। ਗਾਇਬ ਅੱਜ ਕਿੱਧਰੋਂ ਦਿਲ ਕਰ ਪਿਆ ਲਾਈਵ ਲਾਉਣ ਦਾ? ਅੱਛਾ, ਮੈਂ ਵੈਸੇ ਮੈਂ ਸੋਚਿਆ ਹੁਣ ਮੈਂ ਇਸ ਟਾਈਮ ਲਾਇਆ ਕਰੂੰਗੀ। ਥੋੜਾ ਜਿਹਾ ਚੈਨਲ ਐਕਟਿਵ ਰਹਿੰਦਾ ਹੈ ਨਾ ਫਿਰ ਬੰਦੇ ਦਾ, ਜਾਗਦਾ ਰਹਿੰਦਾ ਜਾਗਦਾ। ਗਾਇਬ। ਬਸ ਚਾਰ ਮਿੰਟ ਹੋਰ ਪੂਰੇ ਤੀਹ ਮਿੰਟ ਹੋ ਜਾਣਗੇ। ਹਾਂ, ਅੱਛਾ, ਸੂਜੇ ਗਾਇਬ ਹੋ ਗਿਆ। Thank you sister. ਤਿੰਨ ਮਿੰਟ ਰਹਿ ਗਏ। ਸੈਨੀਟਾਈਜ਼ ਕਰੋ। ਨਹੀਂ ਨਹੀਂ, ਮੇਰੇ ਹੱਥ ਸਾਫ਼ ਹੀ ਨੇ, ਮੈਂ ਸੈਨੀਟਾਈਜ਼ ਨਹੀਂ ਕਰਦੀ। ਕਿ ਲਾਈਵ ਨੂੰ ਸੈਨੀਟਾਈਜ਼ ਕਰਦਾ।
ਵੀਰੇ, ਮੇਰੀ ਵੀ ਸਪੋਰਟ ਕਰ ਦਿਆ ਕਰੋ। ਅੱਛਾ ਸੰਦੀਪ, ਇਹਨਾਂ ਦੇ ਪਤਾ ਲਾਈਵ 'ਚ ਚਾਹੇ ਫੋਨ he on ਰੱਖ ਦਿਆ ਕਰ। ਸੁਬਾਹ ਅੱਠ ਤੋਂ ਗਿਆਰਾਂ ਲਾਉਂਦੇ ਆ, ਕਿਉਂਕਿ ਇਹਨਾਂ ਦੇ ਕਰੂੰ। ਕੋਈ ਨਹੀਂ, ਜੁਆਇਨ ਕਰ ਲਈ ਨਾ। ਇਹ ਵਾਲਾ ਚੈਨਲ ਤੋਂ ਨਹੀਂ ਸੱਚ, ਦੂਸਰੇ ਚੈਨਲ ਤੋਂ ਆਉਂਦੇ ਆ, ਹਨਾ ਸਿਸਟਰ? ਇਹਨਾਂ ਦੇ ਬਸ ਐਡ ਹੀ ਵਾਚ ਕਰਨੀਆਂ ਹੁੰਦੀਆਂ, ਜਿਹੜੀਆਂ ਲਾਈਵ ਦੇ ਵਿੱਚ ਐਡਸ ਆਉਂਦੀਆਂ ਨਾ, ਸਕਿੱਪ ਨਾ ਕਰਿਆ ਕਰੀ, ਠੀਕ ਹੈ? ਮੈਨੂੰ ਤਾਂ ਵੈਸੇ ਵੀ ਐਡ ਵਾਲੀ ਲਾਈਵ ਲਾਉਣੀ ਨਹੀਂ ਆਉਂਦੀ। ਚੰਗਾ। ਚਲੋ ਠੀਕ ਹੈ, thirty minute done. Okay, bye bye sister, bye bye Sandeep, thank you so much. Take care. ਹਾਂ, ਉਹਨਾਂ ਦੀ ਆਈਡੀ ਦਾ ਨਾਮ ਹੈ ਮਾਂ ਦਾ ਬੀਬਾ ਪੁੱਤ।